ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel Simar vlog ਦੇ ਉੱਤੇ। ਅੱਜ ਅਸੀਂ ਸੁਣਾਉਣ ਜਾ ਰਹੇ ਹਾਂ ਤੁਹਾਨੂੰ ਗੀਤ ਬੈਠ ਕਸੀਦਾ ਕੱਢਦੀ।
ਛੱਡ ਨੀ ਪੀੜੀ ਦਾ ਪਾਵਾ, ਸਾਡਾ ਨਹੀਂ ਦਾਵਾ, ਦਾਵਿਆਂ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦਾ ਪਾਵਾ, ਸਾਡਾ ਨਹੀਂ ਦਾਵਾ, ਦਾਵਿਆਂ ਵਾਲੇ ਲੈ ਨੀ ਚੱਲੇ। ਛੱਡ ਨੀ ਪੀੜੀ ਦੀ ਡੋਰ, ਸਾਡਾ ਨਹੀਂ ਜ਼ੋਰ, ਜ਼ੋਰਾਂ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜੀ ਦੀ ਡੋਰ, ਸਾਡਾ ਨਹੀਂ ਜ਼ੋਰ, ਜ਼ੋਰਾਂ ਵਾਲੇ ਲੈ ਨੀ ਚੱਲੇ। ਤੂੰ ਲੌਂਗ ਮੈਂ ਲੈਚੀਆਂ ਬੀਬੀ, ਦੋਵੇਂ ਚੰਗੀ ਜੀ ਚੀਜ਼, ਤੈਨੂੰ ਤਾਂ ਮੈਂ ਆਈਂ ਰੱਖਾਂ ਜਿਵੇਂ ਦੰਦਾਂ ਵਿਚਾਲੇ, ਨੀ ਅੰਨ ਤੋਂ ਪਿਆਰੀ ਏ ਜੀਭ। ਅੱਜ ਦਾ ਦਿਨ ਮੈਂ ਮਸਾਂ ਲਿਆ ਬੀਬੀ, ਸੁੱਖ ਸਰੀਂਦੇ ਜੀ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਜੀ ਅੱਜ ਦਿਨ ਸ਼ਾਦੀ ਏ ਜਾਨ।
ਜੇ ਅੱਜ ਸਾਡਾ ਗੀਤ ਵਧੀਆ ਲੱਗਿਆ ਜੀ ਤੁਹਾਨੂੰ, ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਵੀਡੀਓ ਜੀ ਕੋਈ ਵੀ ਸਕਿਪ ਨਾ ਕਰਿਓ, ਸਾਰੀ ਪੂਰੀ ਵੀਡੀਓ ਦੇਖਿਓ।